ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਮੇਰਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੁਸੀਂ ਮੇਰੇ ਨਵੇਂ ਬਲੌਗ ਨੂੰ ਸਾਰੇ ਜਾਣੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੀ। ਤੇ ਆਪਾਂ ਜਾਣਾ ਹੈ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਵਿੱਚ ਰੱਖਿਆ ਹੋਇਆ ਪਾਠ, ਤੇ ਹੁਣ ਆਪਾਂ ਚੱਲੇ ਗੁਰਦੁਆਰਾ ਸਾਹਿਬ ਨੂੰ। ਘਰ ਦੇ ਕੰਮ ਕਰ ਲਏ ਆਪਾਂ ਨੇ ਨਿਬੇੜ, ਤੇ ਮੱਝਾਂ ਨੂੰ ਕੱਖ ਖਿਲਾ ਕੇ ਤੇ ਆਪਾਂ ਨੇ ਬੰਨ੍ਹ ਲਈਆਂ ਧੁੱਪ 'ਚ। ਇੱਧਰ ਆ ਗਏ ਨੇ ਮਨਦੀਪ, ਇਹ ਵੀ ਚੱਲੇ ਗੁਰਦੁਆਰਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ ਸਾਰਿਆਂ ਦੇ ਸਿਰ ਤੇ। ਆਪਾਂ ਚੱਲੇ ਜੀ ਗੁਰਦੁਆਰਾ ਸਾਹਿਬ। ਅੱਜ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ, ਉਹਦੇ ਕਰਕੇ ਗੁਰਦੁਆਰਾ ਸਾਹਿਬ 'ਚ ਸੇਵਾ ਕਰਦੇ ਆਂ ਚੱਲ ਕੇ। ਮਿਲਦੇ ਆਂ ਜੀ ਤੁਹਾਨੂੰ। ਲੋ ਜੀ, ਲਖਵਿੰਦਰ ਕੌਰ ਸੰਧੂ ਸਾਹਿਬ ਤੇ ਬਾਜ ਚੱਲੇ ਜੀ ਰੋਪੜ ਨੂੰ। ਬਾਜ਼ਾਰ ਦੇ ਵਿੱਚ ਇੱਕ ਦੋ ਕੰਮ ਹੈ, ਸਮਾਨ ਜਿਹਾ ਲੈ ਕੇ ਆਉਣਾ। ਤੇ ਬਾਜ ਸਿੰਘ ਚਲੇ ਗਏ ਜੀ ਅੰਦਰ ਨੂੰ।
ਆ ਗਏ ਫਿਰ ਅਸੀਂ ਹਨਾ, ਥੋੜਾ ਸਮਾਨ ਲੈ ਆਈਏ।
ਠੀਕ ਹੈ ਜੀ।
ਤੇ ਉਹਨੇ ਦੋ ਕੁ ਚੀਜ਼ਾਂ ਲੈਣੀਆਂ ਨੇ ਬਾਜ ਨੇ। ਤੇ ਸਮਾਨ ਲੈ ਆਈਏ ਅਸੀਂ।
ਠੀਕ ਹੈ।
ਫਿਰ ਉਹ ਤੋਂ ਬਾਅਦ ਆਪਾਂ ਚੱਲੂਗੇ ਖੇਤਾਂ ਚ ਨੂੰ। ਆ ਗਏ ਅਸੀਂ ਅੱਧੇ ਘੰਟੇ ਦੇ ਵਿੱਚ।
ਆ ਜਾਓ, ਮੈਂ ਤਾਂ ਆਪ
ਆ ਜਾ, ਆ ਜਾ ਛੇਤੀ।
ਮੈਂ ਤਾਂ ਆਪ ਯਾਰ ਰੇਹ ਵਗੈਰਾ ਪਾ ਕੇ ਆਉਣਾ ਉਧਰ।
ਬਸ।
ਠੀਕ ਹੈ। ਤੇ ਕੱਖ ਕੰਡਾ ਵੀ ਕਰਨਾ ਹਾਲੇ।
ਦੀਦੀ ਜਾਂਦੇ ਤੇ ਉਹਨਾਂ ਨੂੰ ਬਾਏ ਕਰੀ ਆ।
ਕਿਹੜੇ ਤੇ?
ਉਹ ਹਰਮਨ ਦੀ ਮੰਮੀ।
ਅੱਛਾ, ਅੱਛਾ। ਚੱਲ ਠੀਕ ਹੈ।
ਅੱਜ ਵੀ ਸਤਿ ਸ੍ਰੀ ਅਕਾਲ ਕਰਦੇ ਸਾਰੇ। ਤੇ ਅਸੀਂ ਚੱਲੇ ਹਾਂ ਜੀ ਰੋਪੜ ਨੂੰ। ਦੱਸ ਦੇ ਕਿੱਥੇ ਨੂੰ ਚੱਲੇ ਆਪਾਂ। ਕੀ ਕਰਨ ਚੱਲੇ ਆਪਾਂ ਰੋਪੜ ਨੂੰ? ਸ਼ਾਮ। ਸ਼ਾਮ, ਵੈਰੀ ਗੁੱਡ। ਦੇਖਿਆ, ਸਾਰਾ ਕੁਝ ਪਤਾ ਲੱਗ ਗਿਆ ਬਾਜ ਨੂੰ। ਠੀਕ ਹੈ, ਚਲੋ ਹੁਣ ਪੁੱਤ ਫਿਰ ਬਾਏ ਕਰ ਦੂਗੇ, ਅਸੀਂ ਜਾ ਆਈਏ ਰੋਪੜ, ਮਿਲਦੇ ਹਾਂ ਤੁਹਾਨੂੰ ਜੀ ਆ ਕੇ। ਬਾਏ। ਹਾਂਜੀ, ਗੁਰਦੁਆਰਾ ਸਾਹਿਬ ਤੋਂ ਗਏ ਤੇ ਅਸੀਂ ਆ ਤੇ ਰੋਪੜ ਵੀ ਜਾ ਆਏ, ਤੇ ਫਿਰ ਹੁਣ ਮਨਦੀਪ ਚੱਲੇ ਆ ਫੀਡ ਚੱਕਣ ਵਾਸਤੇ, ਤੇ ਫਿਰ ਉਸ ਤੋਂ ਬਾਅਦ ਮਨਦੀਪ ਨੇ ਕੱਖ ਵੀ ਲੈ ਕੇ ਆਉਣੇ, ਖੇਤਾਂ 'ਚ ਰੇਹ ਵੀ ਪਾ ਕੇ ਆਉਣਾ ਹੈ। ਤੇ ਉਹਦੇ ਕੋਲ ਜਾ ਕੇ ਨਾ, ਮੁੰਡੇ ਦੇ ਕੋਲ, ਉਹਨੂੰ ਐਵੇਂ ਪੁੱਛੀਂ ਵੀ ਪਿਛਲੀ ਵਾਰ ਅਸੀਂ ਕਿੰਨੀ ਤਰੀਕ ਨੂੰ ਫੀਡ ਚੱਕੀ ਦੀ, ਮੈਂ ਗਈ ਆਂ ਭੁੱਲ, ਮੇਰੇ ਦਿਮਾਗ ਚੋਂ ਨਿਕਲ ਗਿਆ ਵੀ ਕਿੰਨੀ ਤਰੀਕ ਨੂੰ। ਮੈਨੂੰ ਫੋਨ ਕਰ ਲਈਂ ਮਾੜਾ ਉੱਧਰ ਹਨਾ ਜਾ ਕੇ, ਤੇ ਉਹਨੂੰ ਪੁੱਛ ਦੱਸ, ਫਿਰ ਮੈਂ ਉਸ ਹਿਸਾਬ ਨਾਲ ਥੈਲੇ ਉਹ ਕਰਨੇ ਆ, ਘੱਟ ਵੱਧ ਹੋਏ ਫਿਰ ਉਸ ਹਿਸਾਬ ਨਾਲ ਹਨਾ। ਤੇ ਮਾੜਾ ਜਿਹਾ ਉੱਥੇ ਜਾ ਕੇ ਫੋਨ ਕਰ ਲਿਓ।
ਥੈਲੇ ਕਿੰਨੇ ਲੈ ਕੇ ਆਵਾਂਗੇ?
ਉਹੀ ਤਾਂ ਹੀ ਤਾਂ ਕਹਿੰਦੀ ਆ ਵੀ ਉੱਥੇ ਜਾ ਕੇ ਫੋਨ, ਮੈਨੂੰ ਭੁਲੇਖਾ ਵੀ ਪਤਾ ਨਹੀਂ ਹੁਣ ਮੈਨੂੰ ਇਹੀ ਨਹੀਂ ਪਤਾ ਵੀ ਆਪਾਂ ਕਿੰਨੀ ਤਰੀਕ ਨੂੰ ਫੀਡ ਚੱਕੀ ਦੀ, ਉਸ ਹਿਸਾਬ ਨਾਲ ਫਿਰ ਆਪਾਂ ਫੀਡ ਚੱਕ ਲੈਂਦੇ ਆ।
ਪਤਾ ਨਹੀਂ ਅੱਠ ਥੈਲੇ ਸੀ।
ਛੇ ਛੇ ਥੈਲੇ ਤੇ ਪਤਾ ਨਹੀਂ ਅੱਠ ਦੇ।
ਨਾ ਨਾ, ਥੈਲੇ ਆਪਾਂ ਨੇ ਫੀਡ ਦੇ ਨਹੀਂ ਚੱਕੇ ਤੇ ਮੈਨੂੰ ਇਹ ਹੈ ਵੀ ਜੇ, ਹਾਂ ਬਸ ਤਰੀਕ ਨਹੀਂ ਵੀ ਜੇ ਘੱਟ ਵੱਧ ਹੋਈ ਤਾਂ ਆਪਾਂ ਫਿਰ ਫੀਡ ਉਸ ਹਿਸਾਬ ਨਾਲ ਉਹ ਕਰ ਲੈਂਦੇ ਆ।
ਆ ਉਹਦਾ ਹਾਂ ਹਾਂ, ਡੇਟ ਨਹੀਂ ਯਾਦ ਹੈਗੀ ਉਹ ਤਾਂ ਕੋਈ ਨਹੀਂ।
ਚੱਲ ਫਿਰ ਚੱਕ ਲਿਓ ਹਨਾ ਫੀਡ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਜੀ।
ਮਨਦੀਪ ਆ ਗਏ ਆ ਜੀ ਫੀਡ ਲੈ ਕੇ। ਕਿੰਨੇ ਥੈਲੇ ਲਿਆਂਦੇ?
ਛੇ ਹੈ।
ਅੱਛਾ।
ਹਾਂ, ਉਹ ਬਿਜ਼ੀ ਤਾਂ ਬੰਦਾ ਥੋੜਾ ਜਿਹਾ, ਬਾਕੀ ਸਾਰਾ ਕੁਛ ਕਹਿੰਦਾ ਵੀ ਮੈਨੂੰ ਬਾਅਦ ਚ ਫੋਨ ਕਰਨੀ, ਫੇਰ ਦੱਸ ਦਿੰਦਾ ਤੈਨੂੰ ਡੇਟ ਵਗੈਰਾ।
ਹਾਂ। ਅੱਛਾ।
ਸੂਹ ਕਿਹਾ ਤਾਂ 20 ਕਿਲੋ, ਕਹਿੰਦਾ ਵੀ ਬਾਅਦ ਚ ਲੈ ਜੀ ਘੰਟੇ ਤੱਕ, ਵੀ ਮੈਂ ਹਲੇ ਉਧਰ ਚੱਕੀ ਚਲਾਈ ਵੀ ਆ ਨਾਲ, ਉੱਥੇ ਮੈਂ ਇਕੱਲਾ ਹੀ ਆ ਕਹਿੰਦਾ।
ਅੱਛਾ,
ਮੈਂ ਕਿਹਾ ਚੱਲ ਕੋਈ ਨਾ ਯਾਰ।
20 ਕਿਲੋ ਸੂ।
ਹਾਂ, ਸੂਹ ਕਹਿ ਕੇ ਆਇਆ ਮੈਂ।
ਆਹੋ ਠੀਕ ਹੈ।
ਝਾੜੂ ਹੈਗਾ ਉਰੇ ਪਿਆ, ਉਹ ਪਿਆ ਚੱਕੇ, ਮੈਂ ਹੀ ਚੱਕਾਂ ਫਿਰ।
ਝਾੜੂ ਨਾ ਮੈਂ ਚੱਕ ਲੈਣਾ, ਕੋਈ ਗੱਲ ਨਹੀਂ। ਅੱਜ ਧੁੱਪ ਬਹੁਤ ਤੇਜ਼ ਹੈ, ਹਵਾ ਵੀ ਚੱਲ ਰਹੀ ਅੱਜ।
ਧੁੱਪ ਤਾਂ ਹੈਗੀ।
ਨਹੀਂ ਊਂ ਪਹਿਲਾਂ ਤੀ ਧੁੱਪ ਤੇਜ਼, ਹੁਣ ਤਾਂ।
ਆਹ ਦੇ ਕਿੰਨੀ ਉਹ, ਆਹ ਦੇ ਕਿੰਨੀ ਖਟਾਈ ਵੀ ਹੈ। ਮੱਛੀ ਉੱਚੀ ਖੜਾ ਦੇਣੀ, ਉਹ ਚੁਗ ਲੂਗੀ ਇਹਨੂੰ ਸਾਰੀ। ਓਹੋ,
ਚਾਹ ਬਣਾ ਲਈ ਹੈ ਮੈਂ।
ਚਲ ਚਾਹ ਪੀ ਕੇ ਨਾ ਫਿਰ ਲੱਗੀ ਕੱਖ ਕੰਡਾ ਵਗੈਰਾ ਵੀ, ਨਾਲੇ ਉਹ ਕਰਨਾ, ਰੇਹ ਪਾ ਕੇ ਆਉਣਾ ਮੈਂ।
ਰੇ ਵੀ ਪਾ ਕੇ ਆਉਣਾ ਹੈ।
ਠੀਕ ਹੈ, ਤੇ ਆਹ ਦਰਵਾਜ਼ਾ ਲਾ ਦਵਾਂ।
ਠੀਕ ਹੈ,
ਆਹ ਦਰਵਾਜ਼ਾ
ਲਾ ਦੋ ਫਿਰ ਲੋ।
ਕਾਹਤੇ ਲਾਉਂਦੇ ਆ ਇਹ ਦਰਵਾਜ਼ਾ ਵੈਸੇ?
ਇਹ ਦਰਵਾਜ਼ਾ ਤਾਂ ਲਾਉਂਦੇ ਆ ਵੀ ਇੱਧਰ ਤੋਂ ਨਾ ਕੱਖ ਉਧਰਲੀ ਸਾਈਡ ਨਾ ਗਿਰਨ ਜਾ ਕੇ, ਜਾਂ ਆਪਾਂ ਟੋਕਾ ਕਰਦੇ ਆ ਤਾਂ ਕਰਕੇ ਲਾਉਂਦੇ ਆ।
ਹਾਂਜੀ, ਵੀ ਖਲਾਰਾ ਨਾ ਪਵੇ,
ਉਹ ਪੱਲੀ ਉਹ ਹੈ ਨਾ, ਪੱਲੀ ਖਰਾਬ ਹੋ ਗਈ ਨਾ, ਫਟ ਗਈ ਨਾ, ਉਹ ਬੋਦੀ ਹੋ ਗਈ ਉਹ।
ਉਹੀ ਗੱਲ ਹੈ। ਆਹ ਵੀ ਰੱਖਣੀਆਂ ਨੇ ਲੇਟਾਂ ਰੱਖ ਕੇ ਜਾਲੀ ਲਾਉਣੀ ਆ। ਤੇ ਉਹ ਡੰਗਰ ਵੱਛੇ ਦਾ ਕੰਮ ਤਾਂ ਸਾਰੀ ਦੁਨੀਆ ਹੀ ਕਰਦੀ ਹੈ ਹਨਾ। ਤੇ ਮੇਰਾ ਉਹ ਦੇਖਿਆ ਤਸਲਾ ਤੇ ਫੌੜਾ?
ਨਹੀਂ,
ਦੇਖ ਕੇ ਦੇਖੀ ਫਿਰ, ਐਗਜ਼ਾਮਪਲ ਸੈੱਟ ਕਰੀ ਦੀ ਹੈ ਸਾਰੀ ਦੁਨੀਆ ਵਾਸਤੇ।
ਆ ਦੇਖੋ ਜੀ, ਅਮਨਦੀਪ ਨੇ ਐਨ ਵੱਟ ਕੱਢੇ ਪਏ ਨੇ ਫੋੜੇ ਦੇ, ਧੋ ਸਵਾਰ ਕੇ ਖੜਾਇਆ ਪਿਆ ਸੀ, ਐਂ ਧੋ ਸਵਾਰ ਕੇ।
ਤਸਲਾ ਉਹਦੇ ਪਿਆ ਉੱਪਰ, ਖੜ ਜਾ ਤੈਨੂੰ ਤਸਲਾ ਦਿਖਾਵਾਂ ਪਹਿਲਾਂ।
ਤਸਲਾ ਵੀ ਧੁੱਪ ਦੇ ਵਿੱਚ ਸੁੱਕਣਾ ਪਾਇਆ ਹੋਇਆ, ਦੇਖੋ ਜੀ।
ਲੈ, ਕੋਈ ਕਹਿ ਦੂਗਾ ਵੀ ਗੋਹੇ ਵਾਲਾ ਤਸਲਾ।
ਕਹਿ ਦੂਗਾ, ਕਹਿ ਦੂਗਾ ਇਹਨੂੰ ਕੋਈ ਵੀ ਗੋਹੇ ਵਾਲਾ ਤਸਲਾ? ਕੋਈ ਨਹੀਂ ਕਹਿ ਸਕਦਾ। ਅਗਲਾ ਕਹੂਗਾ ਵੀ ਫੀਡ ਫੂਡ ਵਾਲਾ ਹੋਣਾ, ਫੀਡ ਰੱਖਣ ਨੂੰ ਹੋਣਾ ਡੰਗਰਾਂ ਵਾਸਤੇ।
ਤਸਲਾ ਤੇ ਫੌੜਾ।
ਹਾਂ।
ਐਨ ਚਮਕਦੀਆਂ ਚੀਜ਼ਾਂ, ਠੀਕ ਹੈ। ਨਹੀਂ ਲੋਕਾਂ ਦੇ ਦੇਖੀ ਤੂੰ ਜਾ ਕੇ, 2-2, 3-3 ਕਿਲੋ ਗੋਹਾ ਤਾਰ ਲੈ ਚਾਹੇ ਫੌੜੇ ਪਰ ਤੇ
ਹਾਂ। ਸਹੀ ਗੱਲ ਹੈ। ਫੋੜੇ ਤੇ ਵੀ, ਗੋਹੇ ਉੱਪਰ ਤੇ ਵੀ, ਤਸਲੇ ਪਰ ਤੇ ਵੀ।
ਤਸਲੇ ਪਰ ਵੀ।
ਪਤਾ ਕੀ ਗੱਲ ਹੈ, ਕਈਆਂ ਨੇ ਤਾਂ ਤਸਲੇ ਲਾਏ ਹੋਏ, ਕਈਆਂ ਨੇ ਟੋਕਰੀਆਂ ਲਾਈਆਂ ਹੋਈਆਂ ਗੋਹੇ ਵਾਸਤੇ।
ਉਹ ਤਾਂ ਪਤਾ ਮੈਨੂੰ, ਉਹ ਤਾਂ ਆਪਣੀ ਇੱਛਾ ਹੈ, ਜੋ ਮਰਜ਼ੀ ਲਾ ਲਾ।
ਹਾਂ। ਹਾਂ, ਉਹ ਤਾਂ ਹੈ, ਸਹੀ ਗੱਲ।
ਪਰ ਸਫਾਈ ਵੀ ਤਾਂ ਆਪਾਂ ਨੇ ਆਪੇ ਕਰਨੀ, ਉਹ ਕਿਹੜਾ ਕਿਸੇ ਨੇ ਕਰਨੀ ਹੈ?
ਸਹੀ ਗੱਲ ਹੈ, ਸਫਾਈ ਤਾਂ ਉਹ ਤਾਂ ਹੈ ਹੀ ਆ। ਸਫਾਈ ਤਾਂ ਆਪਣੇ ਹੱਥ ਵਿੱਚ ਹੈ। ਇਹ ਗੰਦ ਵੀ ਨਹੀਂ ਚੰਗਾ ਲੱਗਦਾ ਹੈਗਾ।
ਉਹੀ ਤਾਂ ਗੱਲ ਹੈ।
ਸਫਾਈ ਉਹ ਸੋਹਣੀ ਲੱਗਦੀ ਆ।
ਆ ਹੁਣ ਉੱਥੇ ਉਹ ਮੁੰਡਾ ਤਾਂ ਬਿਜ਼ੀ ਤਾਂ, ਮੈਂ ਇਕੱਲੇ ਨੇ ਸਾਰਾ ਕੁਝ ਆਪੇ ਕਰਿਆ, ਫੀਡ ਫੂਡ ਆਪੇ ਰੱਖ ਕੇ ਲੈ ਕੇ ਆਇਆ।
ਹੂੰ। ਅੱਛਾ।
ਨਾਲ ਜਿਸਨੇ ਚਕਾਈ ਨਾਲ ਅੰਦਰ ਤੋਂ ਲਿਆ ਲਿਆ ਕੇ ਪੌੜੀਆਂ ਉੱਤਰ ਕੇ ਫਿਰ ਆਪੇ ਲੱਦੀ ਆ ਸਾਰੀ।
ਹੂੰ। ਵੀਰੇ ਦਾ ਫੋਨ ਆਇਆ ਤਾ ਦੀਪੇ ਦਾ ਨਾਲੇ।
ਕੀ ਕਹਿੰਦਾ?
ਮੈਸਾਂ ਨੂੰ ਕਹਿੰਦਾ ਤਾ, ਕਹਿੰਦਾ ਮੈਸਾਂ ਆ ਗਈਆਂ ਨਵੀਆਂ, ਜੇ ਲੈਣੀਆਂ ਤਾਂ ਲੈ ਜਾਓ।
ਉਹ ਜਿਹੜੀ ਉਦੋਂ ਤੂੰ ਕਹਿ ਰਹੀ ਸੀ ਵੀ ਗੈਂ ਵਾਸਤੇ।
ਗੈਂ ਦਾ ਤਾਂ ਦੇਖਦੇ ਆ ਹੁਣ, ਗੈਂ ਦਾ ਨਹੀਂ ਮੈਨੂੰ ਪਤਾ ਹੈਗਾ।
ਹਾਂ।
ਵੀਰੇ ਦਾ ਹੁਣ ਆਇਆ ਤਾਂ ਉਹਦਾ ਫੋਨ ਮੈਨੂੰ ਥੋੜੇ ਦੇਰ ਪਹਿਲਾਂ।
ਆ ਕੱਲ ਨੰਬਰਦਾਰ ਵੀ ਕਹਿੰਦਾ, ਜਿਹਦੇ ਪਰ ਰਾਤ ਨੂੰ ਮੈਂ ਗੋਲੀ ਨੂੰ ਲੈ ਜਾ ਕੇ ਆਇਆ ਤਾਂ, ਉਹ ਵੀ ਕਹਿੰਦਾ ਗੈਂ ਦੱਸ ਦੇ ਯਾਰ, ਕਹਿੰਦਾ ਕੋਈ, ਮੈਂ ਕਹਿੰਦਾ ਗੈਂ ਦੇਖਦਾ ਫਿਰਦਾ।
ਹੂੰ। ਹੂੰ। ਦਵਾ ਦਿੰਨੇ ਕਿਆ ਗੈਂ?
ਕਹਿੰਦਾ ਭਾਈ ਗੈਂ ਦੇਖਣ ਚੱਲ ਗਿਆ ਭੈਣੀ, ਕਹਿੰਦਾ ਵੀ ਜਮਾਂ ਹੀ ਜਿਹੜੀ ਬਿਨਾਂ ਕਿਸੇ ਨਸਲ ਤੋਂ ਉਹ ਗੈਂ ਨੂੰ ਕਹਿੰਦਾ ਮੈਨੂੰ ਕਹੀ ਜਾਵੇ ਵੀ ਸਿਰਾ ਹੈ ਜੀ, ਐਨ ਸਿਰੇ ਦੀ ਨਸਲ ਹੈ, ਹੈਂ।
ਹੂੰ। ਹੂੰ।
ਕਹਿੰਦਾ ਮੈਂ ਕਿਹਾ ਵੀ ਐਂ ਕਰ ਫਿਰ ਵੀ ਬਿਨਾਂ ਬੱਚਾ ਲਾਏ ਤੇ ਬਿਨਾਂ ਇਹਨੂੰ ਬੰਨੇ ਬੁੰਨੇ ਤੇ ਮੈਨੂੰ ਚੋ ਕੇ ਦਿਖਾ ਦੇ।
ਹੂੰ। ਹੂੰ। ਹੂੰ।
ਕਹਿੰਦਾ ਨਹੀਂ ਨਹੀਂ ਯਾਰ, ਤੈਨੂੰ ਨਹੀਂ ਦੇਣੀ ਇਹ, ਇਹ ਤਾਂ ਕਿਸੇ ਹੋਰ ਜੋਗੀ ਹੈ।
ਹੂੰ। ਹੂੰ।
ਠੀਕ ਹੈ। ਕਹਿੰਦਾ ਵਪਾਰੀ ਬੰਦੇ ਕਿਆ ਕਰੂੰਗੇ ਨਾ ਵੀ ਗੱਲਾਂ ਜਿੰਨੀਆਂ ਮਰਜ਼ੀ ਸੁਣਦਾ ਉਹਨਾਂ ਦੇ।
ਹੂੰ। ਚਲੋ ਫਿਰ ਆਪਾਂ ਨਾ ਹੁਣ ਐਂ ਕਰਦੇ ਆਂ, ਇਹਨੂੰ ਤਾਂ ਆਹ ਹੋ ਫੀਡ ਹੋ ਚੱਲੀ ਆਪਣੀ ਗਈ ਤਾਰ।
ਠੀਕ ਹੈ। ਹਾਂ, ਇਹ ਤਾਂ ਨਿਬੜ ਗਿਆ ਕੰਮ।
ਤੇ ਫਿਰ ਹੁਣ ਚੱਲ ਆਪਣਾ ਖੇਤਾਂ ਦਾ ਨਿਬੇੜੀਏ, ਦਿਨ ਛਿਪਦਾ ਜਾਂਦਾ ਫਿਰ ਹੁਣ ਮਿੰਟਾਂ ਸਕਿੰਟਾਂ 'ਚ ਦਿਨ ਨਹੀਂ ਖੜਨਾ ਹੈਗਾ, ਮਿੰਟਾਂ ਸਕਿੰਟਾਂ 'ਚ ਹੋ ਜਾਣਾ ਹਨਾ।
ਉਹ ਤਾਂ ਹੈਗਾ ਹੀ ਆ।
ਮੈਂ ਚਾਹ ਲੈ ਕੇ ਆਉਣੀ ਆ ਇੱਥੇ ਨੂੰ।
ਠੀਕ ਹੈ ਤੇ
ਚਾਹ ਪੀਏ ਤੇ ਚਲੋ ਲੱਗੀ ਆਪਣਾ ਕੰਮ।
ਓਕੇ ਜੀ।
ਚਲੋ ਜੀ, ਆਪਾਂ ਆ ਗਏ ਹਾਂ ਖੇਤ 'ਚ ਤੇ ਮਨਦੀਪ ਪਾ ਰਹੇ ਹੈ ਰੇਹ। ਕੱਲ ਲਾਇਆ ਸੀ ਆਪਾਂ ਕਣਕ ਨੂੰ ਪਾਣੀ ਤੇ ਛਟੀਆਂ ਨੂੰ ਪਾਣੀ ਲਾਇਆ ਸੀ, ਤੇ ਹੁਣ ਰੇਹ ਪਾ ਦਈਏ, ਥੋੜੀ ਜਿਹੀ ਤਾਕਤ ਮਿਲ ਜੂਗੀ ਕਣਕ ਨੂੰ। ਤੇ ਇੱਧਰ ਦੇਖੋ ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ। ਇੱਧਰ ਉਹ ਉੱਥੇ ਇੱਕ ਆਂਟੀ ਨੇ ਕੱਖ ਵੱਢ ਰਹੀਆਂ ਨੇ।
ਮਨਦੀਪ ਪਹੁੰਚ ਗਏ ਨੇ ਉਹ ਤੇ ਉੱਥੇ ਹੀ ਪਹੁੰਚਿਆ ਹੋਇਆ ਏ ਬਾਜ। ਬਾਜ ਵੀ ਉੱਥੇ ਹੀ ਫਿਰਦਾ ਏ, ਪਰ ਸਾਨੂੰ ਦਿਖ ਨਹੀਂ ਰਿਹਾ ਈ। ਬਹੁਤ ਦੂਰ ਹੈ ਆਪਾਂ ਤੋਂ। ਘਰ ਦੇ ਕੰਮਕਾਰ ਬਹੁਤ ਜ਼ਿਆਦਾ ਜ਼ਰੂਰੀ ਹੈ। ਪਹਿਲਾਂ ਗੁਰਦੁਆਰਾ ਸਾਹਿਬ ਗਏ, ਘਰ ਦੇ ਕੰਮ ਕਾਰ ਨਿਬੇੜੇ, ਫਿਰ ਰੋਪੜ ਜਾ ਕੇ ਆਏ, ਫਿਰ ਘਰੇ ਕੰਮ, ਫਿਰ ਖੇਤਾਂ 'ਚ ਕੰਮ, ਹੁਣ ਇਹ ਤੋਂ ਬਾਅਦ ਫੇਰ ਘਰੇ ਕੰਮ, ਬਸ ਸਾਰਾ ਦਿਨ ਕੰਮ ਕਾਰ, ਕੰਮ ਕਾਰ। ਤੇ ਜੇ ਤੁਹਾਨੂੰ ਮੇਰੀ ਵੀਡੀਓ ਲੱਗੀ ਵਧੀਆ ਤਾਂ ਉਹ ਗਿਰ ਗਈ ਤੀ ਐਕਟਿਵਾ ਗਿਰ ਗਈ ਤੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਲੱਗੀ ਵਧੀਆ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਅੱਜ ਦੀ ਵੀਡੀਓ ਇੱਥੇ ਤੱਕ ਹੀ। ਤੇ ਤੁਸੀਂ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।